ਲਗਾਤਾਰ ਵੱਧ ਰਹੀ ਸਾਈਬਰ ਠੱਗੀ ਨੂੰ ਵੇਖਦੇ ਹੋਏ ਹੁਣ ਪੰਜਾਬ ਪੁਲਿਸ ਵੱਖ-ਵੱਖ ਜਿਹੜੇ ਸਟੈਪ ਹੈ, ਉਹ ਲਾ ਕੇ ਲੋਕਾਂ ਨੂੰ ਅਵੇਅਰ ਕਰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਪੰਜਾਬ ਦੇ ਵਿੱਚ ਹੁਣ ਚਾਰ ਨਵੀਂ ਮਸ਼ੀਨਾਂ ਸਾਈਬਰ ਸੈੱਲ ਦੇ ਦਫ਼ਤਰਾਂ ਦੇ ਵਿੱਚ ਲਾਈ ਗਈ ਹੈ। ਸਟੇਟ cyber crime ਪੰਜਾਬ ਵੱਲੋਂ ਸਾਈਬਰ ਕਿਓਸਕ ਔਰ ਇਹਨੂੰ ਹੁਣ ਲਾਇਆ ਗਿਆ ਹੈ। ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਸਾਈਬਰ ਸੈੱਲ ਲਾਇਆ ਗਿਆ ਹੈ, ਲੁਧਿਆਣਾ ਦੇ ਵਿੱਚ ਲਾਇਆ ਗਿਆ ਹੈ। ਚਾਰ ਥਾਵਾਂ ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਮਸ਼ੀਨਾਂ ਲਾਈ ਗਈਆਂ। ਹੁਣ ਇਹਦਾ ਮਕਸਦ ਕੀ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜਕੱਲ ਜਿਸ ਤਰ੍ਹਾਂ ਦੇ ਸਾਈਬਰ fraud ਚੱਲ ਰਹੇ ਹਨ, ਜਿਸ ਤਰ੍ਹਾਂ ਦੇ ਲੋਕਾਂ ਨੂੰ ਨਹੀਂ ਪਤਾ ਲੱਗਦਾ ਕਿ APK file ਜੇਕਰ ਤੁਹਾਡੇ ਮੋਬਾਈਲ ਦੇ ਵਿੱਚ ਡਾਊਨਲੋਡ ਹੋ ਗਈ, ਇਹਦਾ ਮਤਲਬ ਇਹ ਹੈ ਕਿ ਤੁਹਾਡੇ ਜਿਹੜਾ ਮੋਬਾਈਲ ਹੈ ਉਹ ਪੂਰੀ ਤਰ੍ਹਾਂ ਹੈਕ ਹੋ ਗਿਆ ਔਰ ਜਿਹੜੀ ਵੀ ਤੁਹਾਡੀ ਪ੍ਰਾਈਵੇਸੀ ਹੈ, ਤੁਹਾਡੀ ਐਕਟੀਵਿਟੀ ਹੈ, ਉਹ ਸਾਰਾ ਜਿੰਨਾ ਵੀ ਜਿਹੜੇ ਹੈਕਰ ਨੇ ਜਾਂ ਫਰਾਡਸਟਰ ਨੇ, ਉਹ ਸਾਰੀ ਚੀਜ਼ਾਂ ਨੂੰ ਹੈਕ ਕਰਕੇ ਤੁਹਾਨੂੰ ਬਲੈਕਮੇਲ ਕਰੂਗਾ ਜਾਂ ਫਿਰ ਤੁਹਾਡੀ ਗਲਤ ਫੋਟੋਜ਼ ਜਾਂ ਪ੍ਰਾਈਵੇਸੀ ਜਿਹੜੀ ਫੋਟੋਜ਼ ਹੈ ਉਸ ਨੂੰ ਮਿਸਯੂਜ਼ ਕਰ ਸਕਦਾ ਹੈ। ਇੰਸਪੈਕਟਰ ਸਾਹਿਬ ਸਾਡੇ ਨਾਲ ਨੇ ਔਰ ਇਹ ਪੂਰੀ ਮਸ਼ੀਨ ਜਿਹੜੀ ਹੈ ਨੈਸ਼ਨਲ ਫੋਰੈਂਸਿਕ ਸਾਇੰਸ ਯੂਨੀਵਰਸਿਟੀ ਵੱਲੋਂ ਇਹ ਪੂਰੀ ਬਣਾਈ ਗਈ ਹੈ। ਇੰਸਪੈਕਟਰ ਸਾਹਿਬ, ਇਹ ਪੂਰਾ ਜਾਣਨਾ ਚਾਹੁੰਦੇ ਕਿ ਇਹਦਾ ਮਕਸਦ ਕੀ ਹੈ, ਕਿਸ ਤਰ੍ਹਾਂ ਇਹ ਕੰਮ ਕਰਦਾ ਹੈ?
ਹਾਂਜੀ, ਬੇਸਿਕ ਇਹਦਾ ਮਕਸਦ ਇਹ ਹੈਗਾ ਕਿ ਕਿਉਂਕਿ ਪਿਛਲੇ ਕੁਛ ਹੀ ਦਿਨਾਂ 'ਚ ਹੁਣ ਕ੍ਰਿਮੀਨਲਸ ਇੰਨੇ ਸਮਾਰਟ ਹੋ ਗਏ ਨੇ ਕਿ OTP based ਜਿਹੜਾ ਕ੍ਰਾਈਮ ਸੀ ਉਹ ਖਤਮ ਹੀ ਹੋ ਗਿਆ। ਕਿਉਂਕਿ ਪਹਿਲੇ ਕੀ ਸੀ, ਤੁਹਾਨੂੰ ਕਾਲ ਆਉਂਦੀ ਸੀ ਤੇ OTP ਦੇ ਰਾਹੀਂ ਉਹ ਤੁਹਾਡੇ ਤੋਂ ਕਿਸੇ ਜਰੀਏ ਤੁਹਾਡਾ OTP ਲੈ ਲੈਂਦੇ ਸੀ ਤੇ ਤੁਹਾਡਾ ਸਾਰਾ ਪੈਸਾ ਆਪਣੇ ਕੋਲੋਂ ਟ੍ਰਾਂਸਫਰ ਕਰ ਲੈਂਦੇ ਸੀ। ਹੁਣ ਕੀ ਹੈ ਕਿ ਕ੍ਰਿਮੀਨਲ ਇੰਨੇ ਜ਼ਿਆਦਾ ਸਮਾਰਟ ਹੋ ਗਏ ਨੇ ਕਿ OTP ਦੀ ਜ਼ਰੂਰਤ ਹੀ ਨਹੀਂ ਪੈਂਦੀ ਹੈ। ਹੁਣ ਇਦਾਂ ਦੀਆਂ ਐਪਲੀਕੇਸ਼ਨਸ, APK files ਚੱਲ ਰਹੀਆਂ ਨੇ, ਜਿੱਦਾਂ ਅੱਜਕੱਲ ਪਰਿਵਹਨ ਦੀ ਬਹੁਤ ਚੱਲ ਰਹੀ ਹੈ WhatsApp 'ਚ, ਤੁਸੀਂ ਦੇਖਿਆ ਹੋਣਾ।
ਯਾਨੀ ਕਿ ਤੁਹਾਨੂੰ ਚਲਾਨ ਹੋ ਗਿਆ ਤੁਹਾਡਾ, ਤੁਹਾਡਾ RTO ਚਲਾਨ ਹੋ ਗਿਆ, ਇਸ ਤਰ੍ਹਾਂ ਦੀ ਫਾਈਲ।
ਤੇ RTO ਤੇ ਤੁਸੀਂ ਪੈਨਿਕ ਹੋ ਕੇ ਮਤਲਬ ਉਹਦੇ ਤੇ ਕਲਿੱਕ ਕਰ ਲੈਂਦੇ ਹੋ ਔਰ ਇੰਨੀ ਮਤਲਬ ਐਡਵਾਂਸ ਹੈ ਐਪਲੀਕੇਸ਼ਨਸ ਹੈ ਕਿ ਸਿੰਗਲ ਕਲਿੱਕ ਤੇ ਹੀ ਇੰਸਟਾਲ ਹੋ ਜਾਂਦੀ ਤੁਹਾਡੀ।
ਠੀਕ ਹੈ, ਤਾਂ ਇਹ ਹੁਣ ਮਸ਼ੀਨ ਕਿਸ ਤਰ੍ਹਾਂ ਕੰਮ ਕਰੂਗੀ?
ਹਾਂਜੀ, ਇਹ ਮਸ਼ੀਨ ਤੁਹਾਨੂੰ ਆਇਡੈਂਟੀਫਾਈ ਕਰੂਗੀ ਕਿ ਤੁਹਾਡੇ ਫੋਨ ਦੇ ਵਿੱਚ ਕੋਈ ਇਦਾਂ ਦਾ ਮਾਲਵੇਅਰ ਐਨਾਲਿਸਿਸ ਕਰੂਗੀ ਕਿ ਕੋਈ ਮਾਲਵੇਅਰ ਤੇ ਨਹੀਂ ਹੈ, ਕੋਈ ਮਲੀਸ਼ੀਅਸ ਫਾਈਲਸ ਤੇ ਨਹੀਂ ਹੈ, ਕੋਈ ਐਪਲੀਕੇਸ਼ਨਸ ਤੇ ਨਹੀਂ ਹੈਗੀ ਜਿਹੜੀ ਇਹਦੇ ਵਿੱਚ ਇੰਸਟਾਲ ਹੈਗੀ ਹੈ। ਤੇ ਬਹੁਤ ਹੀ ਇਹ ਸਿੰਪਲ ਹੈਗੀ ਹੈ।
ਕੋਈ ਵੀ ਐਂਡਰੋਇਡ ਹੋਏ ਜਾਂ ਆਈਫੋਨ ਹੋਏ?
ਹਾਂਜੀ, ਦੋਨਾਂ ਲਈ ਕੰਮ ਕਰ ਰਹੀ ਹੈ।
ਇਹ ਫੋਨ ਜਿੱਦਾਂ ਤੁਸੀਂ ਹੁਣ ਲਾਇਆ?
ਹਾਂ, ਐਂਡਰੋਇਡ ਫੋਨ ਹੈਗਾ, ਅਸੀਂ ਕਨੈਕਟ ਕੀਤਾ। ਮੈਂ ਪ੍ਰੋਸੈਸ ਕਰਕੇ ਤੁਹਾਨੂੰ ਦੱਸ ਦੇਣਾ। ਸਟਾਰਟ ਸਕੈਨ ਨਾਓ ਤੇ ਜਾਣਾ ਤੁਸੀਂ, ਐਕਸੈਪਟ ਕਰਨਾ ਹੈ। ਇੱਥੇ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਅਸੀਂ ਤੁਹਾਡਾ ਡੇਟਾ ਨਹੀਂ ਲੈ ਰਹੇ ਹਾਂ।
ਯਾਨੀ ਕਿ ਕੋਈ ਡਾਟਾ ਤੁਸੀਂ ਨਹੀਂ ਕਰ ਰਹੇ।
ਪਬਲਿਕ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ ਕਿ ਅਸੀਂ ਤੁਹਾਡਾ ਡਾਟਾ ਕੰਪਰੋਮਾਈਜ਼ ਕਰਾਂਗੇ। ਅਸੀਂ ਕੋਈ ਡੇਟਾ ਨਹੀਂ ਤੁਹਾਡਾ ਲੈ ਰਹੇ ਹਾਂ, ਠੀਕ ਹੈ। ਇੱਥੇ ਤੁਸੀਂ ਸਕੈਨ ਮੋਬਾਈਲ ਡਿਵਾਈਸਿਸ ਤੇ ਸਕੈਨ USB device, ਦੋ ਆਪਸ਼ਨ ਅਵੇਲੇਬਲ ਹੈਗੇ ਨੇ। ਤੇ ਅਸੀਂ ਅਗਰ ਤੁਹਾਡੇ ਕੋਲ ਕੋਈ ਪੈਨ ਡਰਾਈਵ ਹੈਗੀ ਹੈ ਜਾਂ ਕੋਈ ਇਦਾਂ ਦਾ ਮਾਈਕਰੋ SD card ਹੈ, ਉਹਨੂੰ ਵੀ ਤੁਸੀਂ ਸਕੈਨ ਕਰ ਸਕਦੇ ਹੋ। ਕਿਉਂਕਿ ਇਹ ਫੋਨ ਕਨੈਕਟਡ ਆ, ਅਸੀਂ ਫੋਨ ਤੇ ਕਲਿੱਕ ਕਰਾਂਗੇ। ਹੁਣ ਦੋ ਆਪਸ਼ਨ ਆ ਗਈਆਂ ਸਾਡੇ ਕੋਲੋਂ, ਐਂਡਰੋਇਡ ਤੇ ਆਈਫੋਨ।
ਠੀਕ ਹੈ।
ਤੇ ਐਂਡਰੋਇਡ ਫੋਨ ਹੈਗਾ, ਅਸੀਂ ਇਹਦੇ ਤੇ ਕਲਿੱਕ ਕਰਨਾ ਹੈ, ਠੀਕ ਹੈ ਜੀ। ਇਹ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਉਹਨਾਂ ਨੇ ਸਾਰੀ ਹੀ ਫੋਨ ਦੀ ਡਿਟੇਲਸ ਆ
ਯਾਨੀ ਕਿ ਇਹ ਕਿਹੜਾ ਮੋਬਾਈਲ ਹੈਗਾ, ਏਅਰਟੈਲ ਦਾ ਸਿਮ ਪਿਆ ਹੋਇਆ ਹੈ, ਰੈਡਮੀ ਦਾ ਮੋਬਾਈਲ ਹੈ, ਬ੍ਰਾਂਡ।
ਬ੍ਰਾਂਡ ਉਹਦਾ ਤੁਹਾਡਾ ਸਿਕਿਉਰਿਟੀ ਪੈਚ ਵੀ ਦੱਸ ਦੂਗਾ, ਕਿਉਂਕਿ ਇਹਨਾਂ ਦਾ ਪੁਰਾਣਾ ਚੱਲ ਰਿਹਾ 2022 ਦਾ, ਜੋ ਕਿ ਲੇਟੈਸਟ ਨਹੀਂ ਹੈ।
ਫੋਨ ਦੀ ਜਿੰਨੀ ਵੀ ਡਿਟੇਲ ਹੈ ਉਹ ਆ ਗਈ।
ਡਿਟੇਲਸ ਆ ਗਈ, ਠੀਕ ਹੈ ਜੀ। ਉਸ ਤੋਂ ਬਾਅਦ ਦੋ ਆਪਸ਼ਨ ਅਵੇਲੇਬਲ ਨੇ ਇਹਦੇ ਵਿੱਚ, quick scan and deep scan. ਠੀਕ ਹੈ ਜੀ। ਕੁਇਕ ਸਕੈਨ ਚ ਬੇਸਿਕਲੀ 5 ਤੋਂ 7 ਮਿੰਟ ਲਗਾਊਗਾ, ਤੁਹਾਨੂੰ ਦੱਸ ਦੂਗਾ ਕਿ ਤੁਹਾਡੇ ਫੋਨ ਦੇ ਵਿੱਚ ਕਿਹੜੀ ਕਿਹੜੀਆਂ ਐਪਲੀਕੇਸ਼ਨਸ ਨੇ ਜਿਹੜੀਆਂ ਮਲੀਸ਼ੀਅਸ ਹੋ ਸਕਦੀਆਂ ਨੇ। ਡੀਪ ਸਕੈਨ ਦੇ ਵਿੱਚ ਸਿੰਗਲ ਸਿੰਗਲ ਜਿਹੜੀ ਜਿਹੜੀ ਫਾਈਲਸ ਆ, ਉਹਨੂੰ sector wise, bit wise bit check ਕਰਦਾ ਹੈ ਤੇ ਤੁਹਾਨੂੰ ਡੀਪਲੀ ਐਨਾਲਿਸਿਸ ਦਿੰਦਾ ਹੈ। ਠੀਕ ਹੈ ਜੀ, ਤੇ ਇਹਦੇ 'ਚ 15 ਤੋਂ 20 ਮਿੰਟ ਲੱਗਦੇ ਨੇ।
ਠੀਕ ਹੈ, ਕੁਇਕ ਸਕੈਨ।
ਹਾਂਜੀ, ਕੁਇਕ ਸਕੈਨ ਕਰਕੇ ਅਸੀਂ ਕਰ ਲੈਂਦੇ ਹਾਂ।
ਇਹ ਸਕੈਨ ਸ਼ੁਰੂ ਹੋ ਗਈ?
ਹਾਂਜੀ, ਇਹ ਸਕੈਨ ਸ਼ੁਰੂ ਹੋ ਗਈ ਹੈ ਰੀਅਲ ਟਾਈਮ ਤੇ।
ਠੀਕ ਹੈ, ਇਹ ਮਤਲਬ ਸਾਰੀ ਸਕੈਨਿੰਗ, ਜਿਹੜੀ ਜਿਹੜੀ ਇਸ ਮੋਬਾਈਲ ਦੇ ਵਿੱਚ ਫਾਈਲਾਂ ਨੇ, ਜਿਹੜੇ ਜਿਹੜੇ ਸੌਫਟਵੇਅਰ ਇਹਦੇ ਵਿੱਚ ਇੰਸਟਾਲ ਨੇ, ਉਹ ਸਾਰਿਆਂ ਨੂੰ ਹੁਣ ਪੂਰਾ scan
ਹਾਂਜੀ, ਕੁਇਕਲੀ ਸਕੈਨ ਕਰ ਰਿਹਾ ਤੇ ਇਹਦੇ 'ਚ ਕਿਹੜੀ ਕਿਹੜੀ ਐਪਲੀਕੇਸ਼ਨ ਇਨਫੈਕਟਡ ਹੋ ਸਕਦੀਆਂ।
ਤੇ ਸਰ, ਜਿਹੜੀ ਇਨਫੈਕਟਿਡ ਹੋਏਗੀ, ਇਹ ਆਪਣੇ ਆਪ ਹੀ ਉਸ ਨੂੰ ਰਿਮੂਵ ਕਰੂਗਾ ਜਾਂ ਸਿਰਫ ਤੁਹਾਨੂੰ ਇਨਫੋਰਮੇਸ਼ਨ ਦਊਗਾ?
ਇਨਫੋਰਮੇਸ਼ਨ ਵੀ ਦੇ ਦਿੰਦਾ ਸਾਨੂੰ, ਰਿਮੂਵਲ ਦੀ ਆਪਸ਼ਨ ਵੀ ਹੈਗੀ ਹੈ, ਤੁਸੀਂ ਅਨਇੰਸਟਾਲ ਕਰਨੀ ਹੈ। ਥਰਡਲੀ ਤੁਹਾਨੂੰ ਆਪਸ਼ਨ ਇਹ ਵੀ ਹੈਗੀ ਹੈ, ਤੁਸੀਂ ਆਪਣੇ ਆਪ ਨੂੰ ਇਹ ਰਿਪੋਰਟ ਵੀ ਈਮੇਲ ਕਰ ਸਕਦੇ ਹੋ। ਕਿਉਂਕਿ ਇਹ ਅਸੀਂ ਇੰਟਰਨੈਟ ਨਾਲ ਕਨੈਕਟਡ ਕਰਕੇ ਇਹਨੂੰ ਰਿਪੋਰਟ ਵੀ ਤੁਹਾਡੇ ਕੋਲੋਂ ਈਮੇਲ ਰਾਹੀਂ ਤੁਹਾਡੇ ਕੋਲ ਪਹੁੰਚ ਜੂਗੀ।
ਯਾਨੀ ਕਿ ਕੋਈ ਵੀ ਇੱਥੇ ਆ ਕੇ ਕਰ ਸਕਦਾ ਹੈ?
ਹਾਂਜੀ, ਇਹ ਫ੍ਰੀ ਆਫ ਕਾਸਟ ਹੈਗੀ ਹੈ ਮੁਹਿੰਮ ਤੇ ਕੋਈ ਵੀ ਆ ਕੇ ਚੈੱਕ ਕਰ ਸਕਦਾ ਹੈ, 24/7 ਅਵੇਲੇਬਲ ਹੈ।
ਪੰਜਾਬ 'ਚ ਕਿੱਥੇ ਕਿੱਥੇ ਲਾਈ ਗਈ ਹੈ?
ਹਾਂਜੀ, ਪੰਜਾਬ 'ਚ ਤਿੰਨ ਲੋਕੇਸ਼ਨ, ਇਸ ਤੋਂ ਇਲਾਵਾ ਤਿੰਨ ਲੋਕੇਸ਼ਨਸ 'ਚ ਹੈਗੀ ਹੈ, ਲੁਧਿਆਣਾ, ਅੰਮ੍ਰਿਤਸਰ ਐਂਡ ਜਲੰਧਰ।
ਜਲੰਧਰ।
ਹਾਂਜੀ।
ਤੇ ਸਰ, ਲੱਗਦਾ ਤੁਹਾਨੂੰ ਕਿ ਕੁਝ ਬਚਾਅ ਹੋ ਸਕਦਾ ਹੈ ਇਸ ਤਰ੍ਹਾਂ ਦੀ?
ਹਾਂਜੀ, ਲੋਕਾਂ ਨੂੰ ਅਵੇਅਰਨੈਸ ਹੋਣਾ ਪਏਗਾ ਕਿਉਂਕਿ ਜੋ ਅਸੀਂ ਰੀਸੈਂਟਲੀ ਮੈਂ ਮਤਲਬ ਐਨਾਲਿਸਿਸ ਕੀਤੇ ਨੇ ਕੁਝ ਫੋਨ ਤੇ, ਉਹਦੇ ਵਿੱਚ ਕੀ ਮੈਂ ਦੇਖਿਆ ਕਿ ਜਿਹੜੀਆਂ ਐਪਲੀਕੇਸ਼ਨਸ ਦੀ ਸਾਨੂੰ ਜ਼ਰੂਰਤ ਵੀ ਨਹੀਂ ਹੈ, ਅਸੀਂ ਉਹ ਵੀ ਇੰਸਟਾਲ ਕਰ ਰਹੇ ਹਾਂ ਆਪਣੇ।
ਔਰ ਪਤਾ ਵੀ ਨਹੀਂ ਲੱਗਦਾ ਕਿ ਕਦ ਕਿਸੇ ਤਰ੍ਹਾਂ ਦੀ ਕੋਈ
ਹਾਂਜੀ, ਹਾਂ, ਔਰ ਉਹ ਬੈਕ ਐਂਡ ਤੇ ਮੋਸਟਲੀ ਅਗਰ ਆਪਾਂ ਕਰੀਏ, ਵੀਡੀਓ ਐਡੀਟਰ ਦੀਆਂ ਕਾਫੀ ਐਪਲੀਕੇਸ਼ਨਸ ਨੇ ਜਿਹੜੀਆਂ ਬੈਕ ਐਂਡ ਤੇ ਬਣਾ ਰਹੇ ਨੇ, ਹਾਂ, ਉਹ ਬੈਕ ਐਂਡ ਤੇ ਤੁਹਾਡਾ ਸਾਰਾ ਡੇਟਾ ਲੈ ਕੇ ਜਾ
ਲੋਕ ਰੀਲਸ ਬਣਾਉਂਦੇ ਆ ਜਾਂ ਸਰ, ਹੋ ਸਕਦਾ ਹੈ ਕਿ ਜਿਹੜੇ ਵੀ ਸੌਫਟਵੇਅਰ ਹੈ, ਉਹ ਕਿਤੇ ਨਾ ਕਿਤੇ ਕਈਆਂ 'ਚ ਵਾਇਰਸ ਹੁੰਦਾ ਹੈ, ਉਹ affect
ਹਾਂਜੀ, ਹੈਗਾ ਹੀ ਹੈ। ਇਹਦੇ 'ਚ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਅਸੀਂ ਇੰਟਰਨੈਟ ਦੇ ਰਾਹੀਂ ਇਹਨੂੰ ਡੇਟਾਬੇਸ ਨੂੰ ਅਸੀਂ ਅਪਡੇਟ ਵੀ ਕਰਦੇ ਰਹਿੰਦੇ ਹਾਂ। ਅਗਰ ਕਿਸੇ ਨੇ ਨਵੀਂ ਕੋਈ ਐਪਲੀਕੇਸ਼ਨ ਡਿਵੈਲਪ ਕੀਤੀ ਹੈ, ਉਹਦਾ ਸਾਡੇ ਕੋਲੋਂ ਅਪਡੇਟ ਕਰਾਂਗੇ ਮਸ਼ੀਨ ਨੂੰ ਤੇ ਸਾਡੇ ਕੋਲੋਂ ਵੀ ਰੀਅਲ ਟਾਈਮ ਤੇ ਆ ਜਾਂਦਾ ਕਿ ਹਾਂ, ਇਹ ਨਵੀਂ ਮਲੀਸ਼ੀਅਸ ਐਪਲੀਕੇਸ਼ਨ ਹੋਈ ਹੈ।
ਯਾਨੀ ਕਿ ਸਰ, ਇਹ ਫੋਨ ਦੇ ਨਾਲ ਨਾਲ ਜਿਹੜਾ SD card ਹੈ, ਉਸ ਨੂੰ ਵੀ ਕਰੂਗਾ, ਤੁਹਾਡੀ ਪਿਕਚਰ, ਤੁਹਾਡੀ ਜਿੰਨੇ ਵੀ ਗੈਲਰੀ 'ਚ ਸਮਾਨ ਪਿਆ ਹੈ, ਤੁਹਾਡੇ ਸੌਫਟਵੇਅਰ, ਤੁਹਾਡੇ ਪੂਰਾ ਟੋਟਲੀ?
ਹਾਂਜੀ, ਉਹਨਾਂ ਨੂੰ ਵੀ ਕਰੂਗਾ। ਇਨਫੈਕਟ ਜਿਹੜਾ ਮਾਈਕਰੋ SD card ਹੈ, ਉਹਨੂੰ ਵੀ ਕਰੂਗਾ।
ਹੁਣ ਟੋਟਲ ਇਨਫੈਕਟਿਡ ਕਾਊਂਟ 4 ਆਏ?
ਚਾਰ ਆਇਆ, ਹਾਂਜੀ, ਇਹ ਚੱਲ scan।
ਯਾਨੀ ਕਿ ਇਹਦੇ 'ਚ ਕੁਝ ਹੈਗਾ।
ਹਾਂ, ਕੁਝ ਐਪਲੀਕੇਸ਼ਨਸ ਇਦਾਂ ਦੀਆਂ ਨੇ ਜਿਹੜੀਆਂ ਮਲੀਸ਼ੀਅਸ ਨੇ।
ਮਲੀਸ਼ੀਅਸ, ਯਾਨੀ ਕਿ ਉਸ ਨੂੰ ਇਹ ਆਟੋਮੈਟਿਕਲੀ ਰਿਮੂਵ ਕਰੂਗਾ ਜਾਂ ਤੁਹਾਡੇ ਤੋਂ ਆਪਸ਼ਨ ਮੰਗੂਗਾ?
ਸਾਡੇ ਕੋਲੋਂ ਆਪਸ਼ਨ ਮੰਗੂਗਾ। ਕਿਉਂਕਿ ਕਈ ਐਪਲੀਕੇਸ਼ਨ ਇਦਾਂ ਦੀਆਂ ਨੇ ਜਿਹੜੀਆਂ ਮਤਲਬ ਜਿਹਦੇ 'ਚ ਤੁਹਾਡਾ ਇੰਪੋਰਟੈਂਟ ਡੇਟਾ ਹੋ ਸਕਦਾ ਹੈ, ਇਸ ਕਰਕੇ ਤੁਹਾਡੇ ਤੋਂ ਪਹਿਲੇ ਉਹ ਪੁੱਛੂਗਾ।
ਤਾਂ ਸਰ, ਅੱਜਕੱਲ ਫਰਾਡਸਟਰ ਜਿਹੜੇ ਕਰ ਰਹੇ ਨੇ, ਉਹ ਇਸੇ ਤਰ੍ਹਾਂ ਦੀ ਮੋਡਸ ਆਪਰੈਂਡੀ ਹੁੰਦੀ ਉਹਨਾਂ ਦੀ?
ਹਾਂਜੀ, ਫਰੋਡਸਟਰ ਬਹੁਤ ਤੇਜ਼ ਹੋ ਗਏ ਨੇ APK, ਕਿਉਂਕਿ ਅੱਜ ਕੱਲ ਜਿੱਦਾਂ ਬਿਜਲੀ ਦਾ ਬਿੱਲ ਹੈ, ਤੁਹਾਨੂੰ ਕਿ ਇਹ ਤੁਹਾਨੂੰ ਆ ਜਾਊਗਾ WhatsApp ਤੇ ਕਿ ਇਹ ਤੁਸੀਂ ਕਲਿੱਕ ਨਹੀਂ ਕੀਤਾ ਤੇ ਤੁਹਾਡਾ ਹੈ ਨਾ ਬਿਜਲੀ ਦਾ ਬਿੱਲ ਮਾਫ ਹੋ ਜਾਊਗਾ ਜਾਂ ਹੈ ਨਾ ਜ਼ਿਆਦਾ ਆ ਗਿਆ ਤੇ ਇਹਨੂੰ ਤੁਸੀਂ ਘੱਟ ਕਰ ਸਕਦੇ ਹੋ, ਇਹਦੇ ਚ ਫਾਰਮ ਹੈਗਾ।
ਯਾਨੀ ਕਿ ਲਾਲਚ।
ਹਾਂ, ਲਾਲਚ, ਹਾਂ, ਮੋਸਟਲੀ ਲਾਲਚ ਹੀ ਫਸ ਰਹੀ ਹੈ ਮਤਲਬ most।
ਤੇ ਕੁਝ ਐਪਲੀਕੇਸ਼ਨਸ ਜਿੱਦਾਂ ਮਤਲਬ ਅੱਜਕੱਲ ਸਪੂਫਿੰਗ ਵਾਲੀਆਂ ਬਹੁਤ ਆ ਗਈਆਂ ਨੇ, ਜਿੱਦਾਂ ਫਲਿੱਪਕਾਰਟ ਹੋ ਗਿਆ ਜਾਂ ਹੈ ਨਾ ਅਦਰਸ।
ਹਾਂ, ਹੁੰਦੀ ਹੈ ਜਾਲੀ, ਲੇਕਿਨ ਲੋਕਾਂ ਲੁਭਾਵਨੇ ਉਹ ਕਰਦੇ।
ਜਾਲੀ, ਹਾਂ। ਹਾਂ, ਸਾਨੂੰ ਲੱਗਦਾ ਬਾਹਰੋਂ ਕਿ ਉਹ ਓਰੀਜਨਲ ਹੈ, ਬਟ ਉਹ ਮਲੀਸ਼ੀਅਸ ਐਪਲੀਕੇਸ਼ਨ।
ਤੇ ਬਿਲਕੁਲ ਲਗਾਤਾਰ ਇਹਦੇ ਵਿੱਚ ਹੁਣ ਜਿਹੜੀ ਇਹ ਪੂਰੀ ਮਸ਼ੀਨ ਹੈ, ਹੁਣ ਪੰਜਾਬ ਪੁਲਿਸ ਨੇ ਇਹਨੂੰ ਵੱਖ-ਵੱਖ ਫੋਰ ਸਟੇਸ਼ਨਸ ਲੁਧਿਆਣਾ, ਮੋਹਾਲੀ, ਅੰਮ੍ਰਿਤਸਰ ਤੇ ਜਲੰਧਰ, ਇਹਦੇ ਵਿੱਚ ਲਾਈ ਗਈ ਹੈ।
ਜਲੰਧਰ।
ਹੁਣ ਇਹ ਪੂਰਾ ਸਕੈਨ ਕਰ ਰਿਹਾ ਹੈ, ਯਾਨੀ ਕਿ ਹੁਣ ਟੋਟਲ ਇਨਫੈਕਟਡ ਕਾਊਂਟ 4 ਨੇ ਹਜੇ, ਜਿਹੜੀ ਸਕੈਨਿੰਗ ਚੱਲ ਰਹੀ ਹੈ ਹਜੇ। ਪੂਰੀ ਸਕੈਨਿੰਗ ਬਾਅਦ ਜਿਹੜਾ SD card ਔਰ ਜਿਹੜੇ ਵੀਡੀਓ ਇਹਨਾਂ ਦੀ ਜਿੰਨੀ ਵੀ ਇਸ ਫੋਨ ਦੀ, ਐਂਡਰੋਇਡ ਫੋਨ ਹੈ, ਇਸ ਫੋਨ ਦੀ ਜਿੰਨੀ ਵੀ ਅੰਦਰ ਡਾਟਾ ਹੈ ਜਾਂ ਐਪਲੀਕੇਸ਼ਨਸ ਨੇ ਜਾਂ ਸਾਫਟਵੇਅਰ ਡਾਊਨਲੋਡ ਕੀਤੇ ਹੋਏ ਨੇ, ਉਹ ਸਾਰਿਆਂ ਦੇ ਸਕੈਨ ਕਰੂਗਾ। ਲੇਕਿਨ ਇਹਦੇ ਵਿੱਚ ਇੱਕ ਅਹਿਮ ਗੱਲ ਵੀ ਇਹਨਾਂ ਨੇ ਦੱਸੀ ਹੈ ਕਿ ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਡਾਟਾ ਉਹ ਜਿਹੜਾ ਹੈਗਾ ਉਹ ਕਾਪੀ ਨਹੀਂ ਹੋ ਰਿਹਾ। ਇਹ ਘਬਰਾਉਣ ਦੀ ਲੋੜ ਨਹੀਂ ਹੈ, ਪੈਨਿਕ ਦੀ ਲੋੜ ਨਹੀਂ ਹੈ। ਸਿਰਫ ਤੁਹਾਡੀ ਜਿਹੜੀ ਸਕੈਨਿੰਗ ਹੈ, ਜਿਹੜੀ ਤੁਹਾਡੀ ਸਟੋਰੇਜ ਫਾਈਲਸ ਨੇ, ਉਹਨਾਂ ਨੂੰ ਸਿਰਫ ਸਕੈਨ ਕੀਤਾ ਜਾ ਰਿਹਾ ਔਰ ਜਿਹੜੇ ਵੀ ਅਫੈਕਟਡ ਲੱਗਦਾ ਤਾਂ ਇਨਫੈਕਟਡ ਜਿਹੜੇ ਅਕਾਊਂਟ ਨੇ, ਉਹਨਾਂ ਨੂੰ ਰਿਮੂਵ ਕਰਨ ਦੀ ਆਪਸ਼ਨ ਵੀ ਆਏਗੀ, ਜੇਕਰ ਤੁਸੀਂ ਉਸ ਨੂੰ ਰਿਮੂਵ ਕਰਨਾ ਚਾਹੁੰਦੇ ਹੋ, ਨਹੀਂ ਕਰਨਾ ਚਾਹੁੰਦੇ ਹੋ। ਲੇਕਿਨ ਤੁਹਾਨੂੰ ਅਲਰਟ ਜ਼ਰੂਰ ਦਿੱਤਾ ਜਾਏਗਾ ਕਿ ਇਹਦੇ 'ਚ ਖਤਰਾ ਹੋ ਸਕਦਾ ਹੈ, ਕਿਉਂਕਿ ਅੱਜਕੱਲ APK file ਬਹੁਤ ਜ਼ਿਆਦਾ ਜਿਹੜੇ ਫਰਾਡਸਟਰ ਨੇ ਉਹ ਡਾਊਨਲੋਡ ਕਰਾਉਂਦੇ ਆ ਕਿਸੇ ਵੀ ਦੇ ਕੇ, ਜਾਂ ਕਿ RTO ਤੁਹਾਡਾ ਚਲਾਨ ਹੋ ਗਿਆ, ਪਰਿਵਹਨ ਦਾ ਤੁਹਾਡਾ ਗੱਡੀ ਦਾ ਚਲਾਨ ਹੋ ਗਿਆ। ਜਿੱਦਾਂ ਹੀ ਤੁਸੀਂ ਉਸ APK file, ਇੱਕ ਵਰਡ ਫਾਈਲ ਹੁੰਦੀ ਹੈ, ਜਿੱਦਾਂ ਹੀ ਤੁਸੀਂ ਉਸ ਨੂੰ ਕਲਿੱਕ ਕਰਦੇ ਹੋ, ਓਪਨ ਕਰਦੇ ਹੋ, ਨਾਲ ਦੇ ਨਾਲ ਹੀ ਤੁਹਾਡੇ 'ਚ ਸੇਵ ਹੁੰਦੀ ਹੈ ਔਰ ਜਿੱਦਾਂ ਹੀ ਤੁਹਾਡੇ ਫੋਨ 'ਚ ਸੇਵ ਹੋ ਗਈ, ਇਹਦਾ ਮਤਲਬ ਸਾਰਾ ਤੁਹਾਡਾ ਮੋਬਾਈਲ ਦਾ ਜਿਹੜਾ ਵੀ ਡਾਟਾ ਹੈ, ਤੁਹਾਡੀ ਪ੍ਰਾਈਵੇਸੀ ਹੈ, ਤੁਹਾਡਾ WhatsApp ਹੈ, ਤੁਹਾਡਾ ਸੋਸ਼ਲ ਮੀਡੀਆ ਪਲੇਟਫਾਰਮ ਹੈ, ਉਹ ਸਾਰਾ ਜਿਹੜਾ ਫਰਾਡਸਟਰ ਹੈ ਉਹ ਹੈਕ ਕਰ ਲੂਗਾ। ਜੇਕਰ ਉਹ ਹੈਕ ਹੋ ਗਿਆ, ਉਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਬਲੈਕਮੇਲਿੰਗ। ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਜਿਹੜੇ ਫਰਾਡਸਟਰ ਜਿਹੜੇ ਹੈਗੇ ਤੁਹਾਡਾ ਯੂਜ਼ ਕਰਦੇ ਆ ਤੁਹਾਡਾ ਨੰਬਰ, ਜਿਹੜੇ ਵੀ ਨੰਬਰ ਹੈਗੇ ਤੁਹਾਡੇ ਸਾਥੀਆਂ ਦੇ, ਤੁਹਾਡੇ ਰਿਸ਼ਤੇਦਾਰਾਂ ਦੇ, ਉਹਨਾਂ ਨੂੰ ਕਾਲ ਕਰਕੇ ਬਲੈਕਮੇਲਿੰਗ ਕੀਤੀ ਜਾਂਦੀ ਹੈ। ਔਰ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸਿਸ ਵੀ ਸਾਹਮਣੇ ਆ ਰਹੇ, ਜਿਸ ਨੂੰ ਲੈ ਕੇ ਹੁਣ ਇਹ ਸ਼ੁਰੂਆਤ ਹੈ। ਹੁਣ ਟੋਟਲ ਇਨਫੈਕਟਡ ਕਾਊਂਟ 11 ਹੋ ਚੁੱਕੇ ਨੇ, ਯਾਨੀ ਕਿ 11, ਯਾਨੀ ਕਿ ਸਰ ਹੁਣ ਹੋ ਗਈ?
ਨਹੀਂ, ਚੱਲ ਰਿਹਾ ਹਜੇ, ਹਜੇ ਪ੍ਰੋਸੈਸ ਚੱਲ ਰਿਹਾ, ਕਿਉਂਕਿ ਇਹਨਾਂ ਦਾ ਮਾਈਕਰੋ SD card ਹੈਗਾ ਤੇ ਉਹਦੇ ਵਿੱਚ ਵੀ ਡੇਟਾ ਹੈਗਾ, ਇਸ ਕਰਕੇ ਥੋੜਾ ਟਾਈਮ ਲੈ ਰਿਹਾ, ਬਟ ਸਕੈਨਿੰਗ ਪ੍ਰੋਸੈਸ ਕੰਟੀਨਿਊ ਚੱਲ ਰਿਹਾ ਤੇ 11 ਫਾਈਲਸ ਹਜੇ ਤੱਕ ਆ ਗਈਆਂ ਨੇ।
ਠੀਕ ਹੈ, ਤੇ ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਇਹ ਮਸ਼ੀਨ ਹੈ ਔਰ ਕਾਫੀ ਕਹਿ ਸਕਦੇ ਹਾਂ ਕਿ ਹੈਲਪਫੁਲ ਹੈ, ਜਿਹੜੇ ਵੀ ਅੱਜਕੱਲ ਜਿਸ ਤਰ੍ਹਾਂ ਦੇ fraud ਚੱਲ ਰਹੇ ਨੇ। ਔਰ ਪੰਜਾਬ ਪੁਲਿਸ ਦਾ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਵੇਅਰ ਕੀਤਾ ਜਾਵੇ, ਪਹਿਲਾ ਪੁਆਇੰਟ। ਦੂਜਾ ਪੁਆਇੰਟ ਕਿ ਇਸ ਤਰ੍ਹਾਂ ਦਾ ਜੇਕਰ ਬਾਈ ਚਾਂਸ ਤੁਹਾਡੇ ਮੋਬਾਈਲ ਦੇ ਵਿੱਚ, ਕਿਉਂਕਿ ਹਰ ਇੱਕ ਹੱਥ ਦੇ ਵਿੱਚ ਅੱਜਕੱਲ ਮੋਬਾਈਲ ਹੈ, ਹਰ ਜਿਹੜਾ ਪਰਸਨ ਹੈ, ਚਾਹੇ ਯੂਥ ਹੈ, ਚਾਹੇ ਬਜ਼ੁਰਗ ਹੈ, ਚਾਹੇ ਕੰਮਕਾਜੀ ਲੋਕ ਨੇ, ਚਾਹੇ ਘਰ 'ਚ ਰਹਿ ਰਹੇ ਨੇ, ਸਾਰੇ ਯੂਜ਼ਡ ਟੂ ਨੇ, ਯਾਨੀ ਕਹਿ ਸਕਦੇ ਹਾਂ ਕਿ ਖਤਰਾ ਹੋ ਸਕਦਾ ਹੈ, ਜਿਸ ਨੂੰ ਲੈ ਕੇ ਲਗਾਤਾਰ ਸਾਈਬਰ ਸੈੱਲ ਜਿਹੜਾ ਹੈ ਇਹਦੇ ਵਿੱਚ ਕੋਸ਼ਿਸ਼ ਕਰਦਾ ਹੈ ਕਿ ਲੋਕਾਂ ਨੂੰ ਅਵੇਅਰ ਕਰਨ ਦੀ। ਮੋਹਾਲੀ ਤੋਂ ਕੈਮਰਾਮੈਨ ਸਨਪ੍ਰੀਤ ਸਿੰਘ ਨਾਲ ਮਨੋਜ ਰਾਠੀ, news18 Punjab.